ਜੀ, ਸਬਜ਼ੀ ਆਪਣੀ ਹੋ ਗਈ ਰੈਡੀ ਤੇ ਹੁਣ ਇਹਨੂੰ ਆਪਾਂ ਖਾ ਸਕਦੇ ਹਾਂ। ਤਾਂ ਇਹਨੂੰ ਇੱਕ ਆਪਾਂ ਹੁਣ ਪੰਜਾਬੀ ਟੱਚ, ਕਿਉਂਕਿ ਜਿੰਨੀ ਦੇਰ ਅਸੀਂ ਬਟਰ, ਦੇਸੀ ਘਿਓ, ਲੱਸੀ, ਇਹ ਪੰਜਾਬੀਆਂ ਦਾ ਟ੍ਰੈਡੀਸ਼ਨਲ ਡਾਈਟ ਹੈ ਜੀ। ਠੀਕ ਹੈ ਜੀ। ਲਓ, ਤਾਂ ਇਹ ਆਪਣੀ ਫਾਈਨਲ ਡਿਸ਼ ਰੈਡੀ ਹੋ ਗਈ ਜੀ, ਪੱਤ ਗੋਭੀ ਮਟਰ ਪੰਜਾਬੀ ਟੱਚ। ਤਾਂ ਚੈਨਲ ਮੇਰਾ ਪਹਿਲਾਂ ਸਬਸਕ੍ਰਾਈਬ ਕਰ ਲਿਓ ਤੇ ਲਾਈਕ, ਸ਼ੇਅਰ ਤੇ ਕਮੈਂਟ ਵੀ ਕਰਿਓ। ਹਾਂਜੀ, ਅੱਜ ਆਪਾਂ ਬਣਾਉਣ ਲੱਗੇ ਹੈਗੇ ਆ ਪੱਤ ਗੋਭੀ ਤੇ ਮਟਰ। ਇਹ ਹੈਗੀ ਕੱਟੀ ਹੋਈ ਪੱਤ ਗੋਭੀ, ਇਹ ਮਟਰ ਹੈਗੇ ਅੱਧਾ ਕਿਲੋ ਤੇ ਕਿਲੋ ਗੋਭੀ। ਤੇ ਇਹ ਚ ਪਾਵਾਂਗੇ ਆਪਾਂ ਹਰੀਆਂ ਮਿਰਚਾਂ। ਇਹਦੇ ਚ ਮੈਂ ਥੋੜੀਆਂ ਜਿਹੀਆਂ ਹਰੀਆਂ ਮਿਰਚਾਂ ਕੱਟ ਲਈਆਂ ਤੇ ਇਹ ਪਿਆਜ਼ ਤੇ ਇਹ ਅਦਰਕ ਕੱਟਿਆ, ਇਹ ਥੋੜਾ ਜਿਹਾ ਵੱਧ ਛਿੱਲਿਆ ਗਿਆ ਸੀ, ਇਹ ਰੱਖਤਾ। ਠੀਕ ਹੈ ਜੀ। ਤੇ ਟਮਾਟਰ ਸਿਰਫ ਮੈਂ ਇੰਨਾ ਕੀ ਪਾਉਂਗੀ। ਤੇ ਇਹ ਮੈਂ ਕੜਾਈ ਦੇਖੋ ਗਰਮ ਹੋ ਗਈ ਆ ਤੇ ਇਹਦੇ ਵਿੱਚ ਆਪਾਂ ਹੁਣ ਪਾਉਨੇ ਆ ਥੋੜਾ ਜਿਹਾ ਤੇਲ। ਥੋੜਾ ਜਿਹਾ ਆਪਾਂ ਇੰਨਾ ਕੀ ਤੇਲ ਪਾਵਾਂਗੇ, ਜ਼ਿਆਦਾ ਨਹੀਂ ਪਾਉਣਾ, ਠੀਕ ਆ, ਕਿਉਂਕਿ ਇਹ 'ਚ ਆਪਾਂ ਬਟਰ ਵਗੈਰਾ ਜਾਂ ਦੇਸੀ ਘਿਓ ਐਕਸਟਰਾ ਬਾਅਦ ਚ ਪਾ ਸਕਦੇ ਹਾਂ। ਤਾਂ ਹੁਣ ਜਿਵੇਂ ਇਹ ਗਰਮ ਹੁੰਦਾ ਤਾਂ ਆਪਾਂ ਇਹਦੇ ਵਿੱਚ ਬਾਕੀ ਮਟੀਰੀਅਲ ਇਹਦਾ ਪਾ ਦਿੰਦੇ ਹਾਂ। ਠੀਕ ਹੈ ਜੀ। ਲਓ ਜੀ, ਆਪਣਾ ਆਇਲ ਜਿਹੜਾ ਹੈਗਾ ਗਰਮ ਹੋ ਗਿਆ ਤੇ ਇਹਦੇ ਵਿੱਚ ਆਪਾਂ ਪਾਵਾਂਗੇ ਅਦਰਕ। ਦੇਖੋ, ਨਾਲ ਦੀ ਨਾਲ ਹੀ ਅਦਰਕ ਜਿਹੜਾ ਹੈਗਾ ਲਾਲ ਹੋ ਗਿਆ। ਹੁਣ ਪਾ ਦਾਂਗੇ ਆਪਾਂ ਪਿਆਜ਼। ਤੇ ਜਿਹੜੀ ਆਪਾਂ ਹਰੀ ਮਿਰਚ ਪਾਉਣੀ ਆ ਤਾਂ ਕਿ ਆਪਣੇ ਮੂੰਹ ਦੇ ਵਿੱਚ ਨਾ ਆਵੇ, ਖਾਂਦਿਆਂ ਨੂੰ ਮੂੰਹ ਕੌੜਾ ਨਾ ਹੋਵੇ, ਤਾਂ ਉਹ ਆਪਾਂ ਪਿਆਜ਼ ਦੇ ਨਾਲ ਪਾਵਾਂਗੇ ਹਰੀ ਮਿਰਚ। ਦੇਖੋ, ਪਿਆਜ਼ ਬਣ ਗਿਆ। ਤਾਂ ਹੁਣ ਆਪਾਂ ਸਾਰਿਆਂ ਨਾਲੋਂ ਪਹਿਲਾਂ ਪਾਵਾਂਗੇ ਇਹਦੇ ਵਿੱਚ ਨਮਕ, ਕਿਉਂਕਿ ਜੇ ਮਾੜਾ ਮੋਟਾ ਪਿਆਜ਼ ਕੱਚਾ ਰਹੂਗਾ ਤਾਂ ਉਹ ਬਣ ਜਾਊਗਾ। ਲਓ ਜੀ, ਤਾਂ ਹੁਣ ਪਾਵਾਂਗੇ ਇਹਦੇ ਵਿੱਚ ਆਪਾਂ ਹਲਦੀ ਇੱਕ ਚਮਚ। ਬਾਕੀ ਤੁਸੀਂ ਆਪਣੀ ਹਲਦੀ ਦੇ ਹਿਸਾਬ ਨਾਲ ਪਾਉਣੀ ਹੈ ਵੀ ਤੁਹਾਡੀ ਹਲਦੀ ਦਾ ਕੀ ਹਿਸਾਬ ਕਿਤਾਬ ਆ, ਆਪਣੀ ਆਪਣੀ ਮਿਰਚ ਤੇ ਹਲਦੀ ਤੁਹਾਡਾ ਆਪਣਾ ਖੁਦ ਦਾ। ਅੱਛਾ, ਹੁਣ ਗੈਸ ਕਰ ਲੈਣੀ ਡਾਊਨ ਤੇ ਆਪਾਂ ਮਟਰ ਨਹੀਂ ਪਾਉਣੇ ਜੀ ਪਹਿਲਾਂ, ਕਿਉਂਕਿ ਮਟਰ ਪਟਾਕਾ ਮਾਰਦੇ ਹੁੰਦੇ ਆ। ਤਾਂ ਆਪਾਂ ਕੀ ਕਰਨਾ, ਇਹਦੇ ਵਿੱਚ ਥੋੜਾ ਥੋੜਾ ਕਰਕੇ ਪੱਤ ਗੋਭੀ ਪਹਿਲਾਂ ਪਾਵਾਂਗੇ।
ਕਿਉਂਕਿ ਅੱਗੇ ਆਪਾਂ ਮਸਾਲੇ ਵਿੱਚ ਪਾਣੀ ਪਾਉਣੇ ਹੁੰਦੇ ਨਾ, ਅੱਜ ਆਪਾਂ ਗੈਸ ਡਾਊਨ ਕਰਕੇ ਪੱਤ ਗੋਭੀ ਪਹਿਲਾਂ ਜਿਹੜੀ ਹੈਗੀ ਉਹ ਪਾਈ ਹੈ। ਤਾਂ ਇਸ ਤਰ੍ਹਾਂ ਹੀ ਆਪਾਂ ਸਾਰੀ ਪੱਤ ਗੋਭੀ ਪਾ ਕੇ ਤਾਂ ਇਹਨੂੰ ਆਪਾਂ ਕਵਰ ਕਰਦੇ ਹਾਂ। ਇਹ ਜੀ ਵਾਓ, ਕਿੰਨੀ ਵਧੀਆ ਕਲਰ ਵੀ ਬਣ ਗਿਆ ਗੋਭੀ ਦਾ ਦੇਖੋ, ਔਰ ਸੌਫਟਨੈਸ ਦੇਖੋ ਕਿੰਨੀ ਆ। ਫਲੇਮ ਜਿਹੜੀ ਮੇਰੀ ਹੈਗੀ ਆ ਫੁੱਲ ਆ। ਤਾਂ ਹੁਣ ਆਪਾਂ ਜਿਹੜਾ ਇਹ ਟਮਾਟਰ ਛਿੱਲ ਕੇ ਰੱਖਿਆ ਸੀ ਇੰਨਾ ਕੁ, ਉਹ ਇੱਦਾਂ ਸਾਬਤਾ ਹੀ ਸੁੱਟਣਾ ਵਿੱਚ, ਕੱਟ ਕੇ ਨਹੀਂ ਪਾਉਣਾ, ਕਿਉਂਕਿ ਇਹ ਹੌਲੀ ਹੌਲੀ ਜਿਹੜਾ ਇਹ ਆਪਣਾ ਅਸਰ ਜਿਹੜਾ ਵਿੱਚ ਸਾਰੀ ਸਬਜ਼ੀ ਦੇ ਇਹਦੇ ਆਈ ਜਾਊਗਾ ਜਦੋਂ ਨੂੰ ਆਪਣੀ ਸਾਰੀ ਸਬਜ਼ੀ ਪੱਕਣੀ ਆ। ਤੇ ਹੁਣ ਜਿਹੜੇ ਆਪਾਂ ਮਟਰ ਧੋ ਕੇ ਰੱਖੇ ਸੀਗੇ, ਉਹ ਆਪਾਂ ਸਾਰੇ ਦੇ ਸਾਰੇ ਪਾ ਦੇਣੇ। ਹੁਣ ਇਹ ਬੁੜਕਦੇ ਨਹੀਂਗੇ, ਪਟਾਕੇ ਨਹੀਂ ਮਾਰਨਗੇ ਮਟਰ। ਤਾਂ ਇਹਨੂੰ ਆਪਾਂ ਇਸ ਤਰ੍ਹਾਂ ਸਾਰਿਆਂ ਨੂੰ ਮਿਕਸ ਕਰਾਂਗੇ ਤੇ ਮਿਕਸ ਕਰਕੇ ਜਿਹੜਾ ਇੱਕ ਫਸਟ ਆਪਾਂ ਕਰਨਾ ਨਾ ਇਹਨੂੰ ਪਹਿਲੇ ਪੰਜ ਮਿੰਟ, ਤਾਂ ਇਹਨੂੰ ਹਾਈ ਫਲੇਮ ਤੇ ਹੀ ਰੱਖਣਾ ਆਪਾਂ। ਲਓ, ਸਾਰਾ ਸਵਾਰ ਕੇ ਮਿਕਸ ਹੋ ਗਿਆ ਜੀ ਵਿੱਚ ਇਹਦੇ ਮਟਰ ਵੀ। ਤਾਂ ਇਹਨੂੰ ਹੁਣ ਆਪਾਂ ਕਵਰ ਕਰ ਦਿੰਦੇ ਹਾਂ। ਤਾਂ ਪੰਜਾਂ ਮਿੰਟਾਂ ਬਾਅਦ ਆਪਾਂ ਦੇਖਦੇ ਹਾਂ। ਦੇਖਦੇ ਹਾਂ ਆਪਾਂ ਸਬਜ਼ੀ ਆਪਣੀ ਰੈਡੀ ਹੋ ਚੁੱਕੀ ਹੈ। ਲਓ ਜੀ, ਵਾਓ, ਕਿਆ ਚਮਕ ਆ ਗਈ ਹੈ ਸਬਜ਼ੀ ਦੇ ਵਿੱਚ, ਕਿੰਨੀ ਵਧੀਆ ਦੇਖੋ। ਤਾਂ ਹੁਣ ਇਹਨੂੰ ਆਪਾਂ ਇੱਕ ਇਹਨੂੰ ਫਾਈਨਲ ਟੱਚ ਦਿੰਨੇ ਆ, ਜਿਹੜਾ ਇੱਕ ਮੇਨ ਆਪਣੇ ਹਰੀਆਂ ਸਬਜ਼ੀਆਂ ਦਾ ਬਾਦਸ਼ਾਹ, ਤਾਂ ਇਹਦੇ ਬਿਨਾਂ ਆਪਣੀ ਜਿਹੜੀ ਸਬਜ਼ੀ ਆ ਅਧੂਰੀ ਆ। ਇਹ ਹੈਗਾ ਜੀ ਆਪਣਾ ਧਨੀਆ, ਤੇ ਇਹਨੂੰ ਆਪਾਂ ਸਾਰਿਆਂ ਨੂੰ ਇਹਦੇ ਤੇ ਗਾਰਨਿਸ਼ ਵਾਸਤੇ ਕੱਟ ਕੇ ਧੋ ਕੇ ਰੱਖਿਆ ਹੋਇਆ ਸੀਗਾ, ਇਹਨੂੰ ਹੁਣ ਮੈਂ ਪਾ ਕੇ, ਕਿਉਂਕਿ ਧਨੀਆ ਜਿੰਨਾ ਤੁਸੀਂ ਖਾ ਲਓਗੇ ਨਾ ਇਸ ਸੀਜ਼ਨ ਦੇ ਵਿੱਚ ਤਾਂ ਬਹੁਤ ਹੀ ਜ਼ਿਆਦਾ ਵਧੀਆ। ਮੈਂ ਬਹੁਤ ਜ਼ਿਆਦਾ ਧਨੀਆ ਖਾਂਦੀ ਹਾਂ ਜੀ। ਧਨੀਏ ਦੇ ਵਿੱਚ ਵਿਟਾਮਿਨ ਏ ਬਹੁਤ ਜ਼ਿਆਦਾ ਹੁੰਦਾ, ਤੁਸੀਂ ਮੇਰੀ ਵੀਡੀਓ ਦੇਖਿਓ ਧਨੀਏ ਦੇ ਫਾਇਦੇ। ਤੇ ਇੰਨਾ ਵਿਟਾਮਿਨ ਏ ਹੈਗਾ ਜਿਹੜਾ ਕਿ ਸਾਡੀਆਂ ਆਈਸਾਈਟ ਵਾਸਤੇ ਬਹੁਤ ਹੀ ਵਧੀਆ ਫਾਇਦੇਮੰਦ ਆ। ਤਾਂ ਇਹਨੂੰ ਹੁਣ ਆਪਾਂ ਦਸ ਮਿੰਟ ਜਾਂ ਪੰਜ ਮਿੰਟ, ਜਿੰਨੇ ਵੀ ਆਪਾਂ ਦਸ ਮਿੰਟ ਇਹਨੂੰ ਰੈਸਟ ਕਰਾਵਾਂਗੇ, ਤਾਂ ਫਿਰ ਉਸ ਤੋਂ ਬਾਅਦ ਆਪਾਂ ਦੇਖਦੇ ਹਾਂ। ਤਾਂ ਗੈਸ ਕਰਾਂਗੇ ਆਪਾਂ ਬੰਦ।